Health department, health department, SMO Tibba, SMO Tibba, health department, health department, health department.
ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਸਦੇਵ ਸਿੰਘ ਚੰਡ ਪਹੁੰਚ ਟਿੱਬਾ ਹਸਪੀਟਲ ਦੇ ਵਿੱਚ, ਜਿੱਥੇ ਕਿ ਇੱਕ ਲੜਾਈ ਝਗੜੇ ਦੇ ਦਰਮਿਆਨ ਵਿਅਕਤੀ ਦੇ ਸੱਟਾਂ ਲੱਗੀਆਂ ਸੀ ਔਰ ਉਸ ਦੇ ਸਬੰਧ ਵਿੱਚ ਇੱਥੇ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਇੱਕ ਧਰਨਾ ਲਗਾਇਆ ਜਾ ਰਿਹਾ। ਸੋ ਪੂਰੀ ਜਾਣਕਾਰੀ ਲੈਣ ਵਾਸਤੇ ਇੱਥੇ ਜਿਹੜੇ ਲੋਕ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਕੀ ਗੱਲਬਾਤ ਹੋਈ ਹੈ ਜਿਹੜਾ ਤੁਸੀਂ ਧਰਨਾ ਲਗਾ ਰਹੇ ਹੋ ਅੱਜ ਇਸ ਟਿੱਬੇ ਹਸਪੀਟਲ ਦੇ ਵਿੱਚ?
ਗੱਲਬਾਤ ਨਹੀਂ ਕੋਈ ਜ਼ਿਆਦਾ ਹੋਈ ਜੀ। ਤੇ ਤਲਵੰਡੀ ਚੌਧਰੀਆਂ ਤੋਂ ਪੰਕਜ ਤੇ ਦਵਿੰਦਰ ਕੌਰ ਆਪਣੀ ਡਿਊਟੀ ਤੇ ਜਾ ਰਹੇ ਸੀ ਤੇ ਨਾਰਮਲੀ ਕਿਸੇ ਦੇ ਨਾਲ ਮੋਟਰਸਾਈਕਲ ਨਾਲ ਟਕਰਾ ਗਿਆ।
ਜੀ। ਜੀ।
ਉਹ ਬੰਦਿਆਂ ਨੇ ਮੌਕੇ ਤੇ ਆਣ ਕੇ ਨਾ ਇਹਨਾਂ ਦੀ ਕੁੱਟਮਾਰ ਕੀਤੀ, ਉਹ ਬੇਟੀ ਦੇ ਦੰਦ ਵੀ ਤੋੜ ਦਿੱਤੇ ਖਿੱਚਾ ਧੂਈ ਦੇ ਵਿੱਚ।
ਜੀ।
ਇਹਨਾਂ ਦੇ ਦੋ ਮੋਬਾਈਲ ਸੀ ਮੀਆਂ ਬੀਬੀ ਦੇ, ਉਹ ਵੀ ਖੋਹ ਕੇ ਲੈ ਗਏ। ਇਹਦਾ 4500 ਰੁਪਈਆ ਸੀ ਸ਼ਾਇਦ ਪਰਸ ਵਿੱਚ, ਉਹ ਵੀ ਕੱਢਿਆ ਉਹਨਾਂ ਨੇ।
ਜੀ।
ਇਹਦਾ ਮੇਰਾ ਖਿਆਲ ਲਾਇਸੈਂਸ ਸੀ ਇਹਨਾਂ ਦੇ, ਜਿਹੜੀ ਕੰਪਨੀ 'ਚੋਂ ਕੰਮ ਕਰਦਾ ਉਹਦੇ ਬਿੱਲ ਵਗੈਰਾ ਵੀ ਸੀ ਵਿੱਚ।
ਜੀ ਜੀ।
ਉਹ ਸਾਰਾ ਕੁਝ ਲੈ ਗਏ। ਅਜੇ ਤੱਕ ਇਹ ਇਸੇ ਦੇ 22 ਤਰੀਕ ਦੇ ਐਡਮਿਟ ਕੀ ਹੋਏ ਪਏ ਆ ਉਹ।
ਜੀ।
ਇਹਨਾਂ ਨੇ ਕਿਸੇ ਨੇ ਨਾ ਤੇ ਡਾਕਟਰਾਂ ਨੇ ਕੋਈ ਕਾਰਵਾਈ ਕੀਤੀ ਆ, ਫਿਰ ਪੁਲਿਸ ਨੂੰ ਕੰਪਲੇਂਟ ਦੇ ਗਏ ਥਾਣਾ ਆਪਣੇ ਸੁਲਤਾਨਪੁਰ ਲੋਧੀ।
ਜੀ।
ਉਹਨਾਂ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਜੀ। ਸੋ ਲਗਭਗ 4 ਤੋਂ 5 ਦਿਨ ਹੋ ਗਏ ਐਡਮਿਟ ਹੋਇਆ ਨੂੰ।
ਇੱਦਾਂ ਨਾ ਵੀ ਡਾਕਟਰ ਹਰਪ੍ਰੀਤ ਪਾਲ ਕੌਰ ਆ ਕੋਈ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਵੀ ਅਸੀਂ ਨਹੀਂ ਪਰਚਾ ਕੱਟ ਸਕਦੇ।
ਜੀ ਜੀ। ਜੀ।
ਕਹਿੰਦੀ ਦੂਜੀ ਪਾਰਟੀ ਵਾਲੇ ਵੀ ਕਰਾਉਂਦੇ ਸੀ, ਉਹਨਾਂ ਦੇ ਵੀ ਕੱਟ ਦਿਓ।
ਜੀ ਜੀ।
ਜੀ ਉਹ ਇੱਥੇ ਐਡਮਿਟ ਆ ਤੁਹਾਡੇ ਕੋਲ, ਉਹਨਾਂ ਦੇ ਕੱਟੋ, ਅਸੀਂ ਕਿਹੜਾ ਮਨਾ ਕਰਦੇ ਆ।
ਜੀ ਜੀ।
ਤੇ ਉਹ ਕਹਿੰਦੀ ਨਹੀਂ, ਮੈਂ ਨਹੀਂ ਕੁਝ ਵੀ ਕਰ ਸਕਦੀ।
ਜੀ। ਸੋ ਬਿਲਕੁਲ ਜਿਹੜੀ ਕਾਰਵਾਈ ਜਿਹੜੀ ਆ ਹਸਪੀਟਲ ਵੱਲੋਂ ਕੋਈ ਵੀ ਅਜੇ ਤੱਕ ਨਹੀਂ ਹੋਈ।
ਨਹੀਂ ਜੀ, ਇਹਨਾਂ ਕੋਈ ਐਮਐਲਆਰ ਨਹੀਂ ਕੱਟੀ ਅਜੇ ਤੱਕ।
ਜੀ।
ਜਿੱਦਾਂ ਐਕਸਰੇ ਵਗੈਰਾ ਕਰ ਲਈ, ਸਾਡੇ ਕੋਲ ਫੀਸਾਂ ਭਰ ਕੇ ਸਲਿੱਪਾਂ ਅਸੀਂ ਲਈਆਂ ਹੋਈਆਂ।
ਜੀ।
ਸਾਡਾ ਐਕਸਰੇ ਵੀ ਨਹੀਂ ਕੀਤਾ ਉਦੋਂ ਦਾ ਅਜੇ ਤੱਕ।
ਜੀ ਜੀ।
ਅਸੀਂ ਫੀਸ ਵੀ ਭਰ ਚੁੱਕੇ ਸਰਕਾਰੀ ਜਿਹੜੀ ਫੀਸ ਹੈਗੀ।
ਜੀ। ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਜੀ ਸਰਦਾਰ ਭਗਵੰਤ ਸਿੰਘ ਮਾਨ ਕੋਲੋਂ ਕਿ ਆਪਾਂ ਜ਼ਮੀਨ ਤੋਂ ਉੱਪਰ ਉੱਠ ਕੇ ਤੇ ਬੜੇ ਬੜੇ ਵਾਅਦੇ ਕਰਦੇ ਆ ਜੀ, 10 ਲੱਖ ਤੱਕ ਇਲਾਜ ਫ੍ਰੀ ਆ, ਇਹ ਆ, ਉਹ ਆ, ਕਈ ਕੁਛ ਗਿਣਦੇ ਆ।
ਜੀ। ਜੀ।
ਤੇ ਗਰਾਊਂਡ ਲੈਵਲ ਤੇ ਆਣ ਕੇ ਦੇਖੋ, ਉਧਰ ਦੇਖੋ ਸਾਹਮਣੇ ਉਹ ਐਮਰਜੈਂਸੀ ਡਿਊਟੀ ਅਫਸਰ, ਕੋਈ ਚਾਰਟ ਲੱਗਾ ਉਹਨਾਂ ਦਾ, ਕੋਈ ਉੱਥੇ ਡਾਕਟਰ ਦਾ ਨਾਮ ਨਹੀਂ ਲਿਖਿਆ ਹੋਇਆ, ਕੋਈ ਉਹਦਾ ਟਾਈਮ ਨਹੀਂ ਲਿਖਿਆ ਹੋਇਆ ਕਿਹਨੂੰ ਮਿਲਣਾ।
ਜੀ। ਜੀ। ਜੀ।
ਇੱਥੇ ਆਣ ਕੇ ਮਿਲੋ, ਉਹ ਕਹਿੰਦੇ ਜੀ 7 ਨੰਬਰ 'ਤੇ ਚੱਲ ਜਾਓ, 10 ਨੰਬਰ 'ਤੇ, ਦੋ ਦੋ ਘੰਟੇ ਇੱਦਾਂ ਗੇੜੀਆਂ ਕਢਾਈ ਜਾਂਦੇ ਆ, ਕੋਈ ਨਹੀਂ ਪੁੱਛਦਾ ਜੀ ਇੱਥੇ।
ਸੋ ਕੋਈ ਵੀ ਜਿਹੜੀ ਸੁਣਵਾਈ ਵੀ ਨਹੀਂ ਹੋ ਰਹੀ ਔਰ ਜੇਕਰ ਕਿਹਾ ਦੇਖਿਆ ਜਾਵੇ ਤਾਂ ਸਟਾਫ ਜਿਹੜਾ ਉਹ ਵੀ ਪ੍ਰੋਪਰ ਨਹੀਂ ਹੈ।
ਬਿਲਕੁਲ ਬਿਲਕੁਲ, ਸਟਾਫ ਜਿਹੜਾ ਹੈਗਾ ਉਹ ਨਹੀਂ ਗੱਲ ਸੁਣਨ ਦੇ ਡਿਆ। ਉਹ ਕਹਿੰਦਾ ਮੈਨੂੰ ਨਹੀਂ ਜੀ ਪਤਾ, ਜਿਹਦੇ ਕੋਲ ਜਾਈਦਾ ਉਹ ਕਹਿੰਦਾ ਮੈਨੂੰ ਨਹੀਂ ਪਤਾ ਜੀ।
ਜੀ ਜੀ। ਜੀ। ਸੋ ਪਤਾ ਕਿਹਨੂੰ ਹੈ, ਇਹ ਵੀ ਦੇਖਣ ਵਾਲੀ ਗੱਲ ਹੈ ਕਿ ਪੀੜਤ ਲੋਕ ਮੌਜੂਦ ਨੇ, ਕਹਿੰਦੇ ਨੇ ਕਿ ਜਦੋਂ ਜਾਂਦੇ ਆ ਡਾਕਟਰ ਦੇ ਨਾਲ ਮਿਲਦੇ ਆ ਤਾਂ ਕਹਿੰਦੇ ਨੇ ਕਿ ਸਾਨੂੰ ਕੋਈ ਵੀ ਨਹੀਂ ਪਤਾ। ਸੋ ਪਤਾ ਕਿਹਨੂੰ ਹੈ, ਇਹ ਵੀ ਬਹੁਤ ਵੱਡੀ ਗੱਲ ਹੈ। ਔਰ ਮਾਨਯੋਗ ਪ੍ਰਸ਼ਾਸਨ ਕੋਲੋਂ ਉਮੀਦ ਕਰਦੇ ਨੇ ਇਹ ਕਿ ਜ਼ਰੂਰ ਇਹਨਾਂ ਦੀ ਜਿਹੜੀ ਸੁਣਵਾਈ ਜਿਹੜੀ ਉਹ ਕੀਤੀ ਜਾਵੇ। ਸੋ ਸਾਡੀ ਵੀ ਰਿਕੁਐਸਟ ਹੈ ਕਿ ਪ੍ਰਸ਼ਾਸਨ ਅੱਗੇ ਕਿ ਜ਼ਰੂਰ ਇਹਨਾਂ ਦੀ ਜਿਹੜੀ ਸੁਣਵਾਈ ਹੈ ਉਹ ਪ੍ਰੋਪਰ ਤੌਰ ਤੇ ਕੀਤੀ ਜਾਵੇ। ਧਰਨਾ ਲਾ ਰਿਹਾ ਅੱਜ।
22 ਤਰੀਕ ਦਾ ਸਾਡਾ ਪੇਸ਼ੈਂਟ ਐਡਮਿਟ ਹੈ।
ਜੀ।
ਉਹ ਐਕਸੀਡੈਂਟ ਕੇਸ ਸੀ, ਨਾਲ ਉਹਨਾਂ ਨੇ ਕੁੱਟਮਾਰ ਕੀਤੀ ਹੈ।
ਜੀ।
ਤੇ ਇਹਨਾਂ ਨੇ 22 ਤਰੀਕ ਦੇ ਐਡਮਿਟ ਕਰਨ ਦੇ ਬਾਵਜੂਦ ਵੀ LMR ਅਜੇ ਤੱਕ ਨਹੀਂ ਕੱਟੀ।
ਜੀ।
ਅਸੀਂ ਰਿਕੁਐਸਟ ਕੀਤੀ ਹੈ ਡਾਕਟਰ ਨੂੰ, ਉਹ ਕਹਿੰਦੇ ਜੀ ਅਸੀਂ ਅੱਜ ਦੀ ਡੇਟ ਕਰ ਸਕਦੇ ਹਾਂ, ਪਹਿਲਾਂ ਨਹੀਂ ਕਰ ਸਕਦੇ। ਜਦ 22 ਤਰੀਕ ਦਾ ਐਡਮਿਟ ਆ ਡਾਕਟਰ ਤੇ MCI rule ਦੇ ਮੁਤਾਬਕ ਵਿਦਇਨ 24 ਆਵਰ ਜਿਹੜਾ ਨਾ LMR ਕੱਟੀ ਜਾਣੀ ਚਾਹੀਦੀ ਹੈ।
ਜੀ ਜੀ।
ਤੇ ਡਾਕਟਰ ਕੋਈ ਸੁਣਵਾਈ ਨਹੀਂ ਕਰ ਰਿਹਾ।
ਜੀ।
ਡਾਕਟਰ ਨੂੰ ਜਦੋਂ ਆਇਡੈਂਟੀ ਪੁੱਛੀ ਵੀ ਤੁਹਾਡਾ ਨਾਮ ਕੀ ਹੈ, ਤੁਹਾਡਾ ਰੈਂਕ ਕੀ ਹੈ, ਸ਼ੀ ਰਿਫਿਊਜ਼ ਟੂ ਟੈਲ।
ਜੀ। ਜੀ। ਔਰ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹੀ ਕਰਦੇ ਹਾਂ, LMR ਜਿਹੜੀ ਉਸੇ ਡੇਟ ਦੀ ਕੱਟੀ ਜਾਣੀ ਚਾਹੀਦੀ ਹੈ ਤਾਂ ਕਿ ਅਸੀਂ ਅੱਗੇ ਲੀਗਲ ਐਕਸ਼ਨ ਜਿਹੜਾ ਲੈਣਾ ਵਾ ਉਹ ਲੈ ਸਕੀਏ।
ਜੀ। ਔਰ ਰਿਪੋਰਟ ਜਿਹੜੀ ਪੁਲਿਸ ਦੇ ਕੋਲ ਰਿਪੋਰਟ ਤੁਸੀਂ ਕੀਤੀ ਬਕਾਇਦਾ ਤੌਰ ਤੇ?
ਹਾਂ, ਬਕਾਇਦਾ ਪੁਲਿਸ ਤੋਂ ਕੀਤੀ ਹੋਈ।
ਕਿਹੜੀ ਜਗ੍ਹਾ ਤੇ ਰਿਪੋਰਟ ਕੀਤੀ ਹੈ ਤੁਸੀਂ?
ਸੁਲਤਾਨ।
ਔਰ ਜਿਹੜਾ ਇਹ ਹੋਇਆ ਝਗੜਾ ਜਾਂ ਜੋ ਵੀ ਘਟਨਾਕ੍ਰਮ ਹੋਇਆ, ਕਿੱਥੇ ਹੋਇਆ ਜੀ ਇਹ?
ਇਹ ਸੁਲਤਾਨਪੁਰ ਰੋਡ ਦੇ ਹੋਇਆ, ਪੁਲੀਆਂ ਪਿੰਡ ਦੇ ਕੋਲ।
ਮੇਰਾ ਨਾਮ ਦਵਿੰਦਰ ਕੌਰ ਆ।
ਕੀ ਗੱਲਬਾਤ ਹੋਈ ਹੈ ਜੀ ਸਾਰੀ?
ਅਸੀਂ ਤਾਂ ਬੱਸ ਡਿਊਟੀ ਤੇ ਜਾ ਰਹੇ ਸੀ ਡੇਲੀ ਹਮੇਸ਼ਾ ਦੀ ਤਰ੍ਹਾਂ। ਅਸੀਂ ਇੱਥੋਂ ਤਲਵੰਡੀ ਚੌਧਰੀਆਂ ਤੋਂ ਲੋਹੀਆਂ ਮੇਰੀ ਜੌਬ ਆ, ਤੇ ਉੱਥੇ ਸੁਲਤਾਨਪੁਰ ਜਿੱਦਾਂ ਸਾਡੀ ਐਕਸੀਡੈਂਟ ਹੋ ਗਿਆ। ਪਹਿਲਾਂ ਸਾਨੂੰ ਕਿਸੇ ਨੇ ਉੱਥੇ ਪੁੱਛਿਆ ਨਹੀਂ ਤੁਹਾਡੇ ਸੱਟ ਲੱਗੀ ਜਾਂ ਕਿੱਦਾਂ ਹੋਇਆ। ਫਿਰ ਉੱਥੇ ਕੁਛ ਲੋਕ ਸੀਗੇ, ਉਹ ਸਾਡੇ ਨਾਲ ਹੱਥੋਂ ਪਾਈ ਹੋਏ ਆ। ਫਿਰ ਉਹਨਾਂ ਨੇ ਜਿੱਦਾਂ ਕਿ ਬੰਦੇ ਥੋੜੇ ਹੋਰ ਬੁਲਾ ਲਏ ਕਾਲ ਕਰਕੇ, ਤੇ ਮੇਰੇ ਹਸਬੰਡ ਨੂੰ ਉਹਨਾਂ ਨੇ ਮਾਰਿਆ ਕੁੱਟਿਆ ਉਸ ਤੋਂ ਐਕਸੀਡੈਂਟ ਤੋਂ ਬਾਅਦ। ਫਿਰ ਮੈਂ ਮਤਲਬ ਇਹਨਾਂ ਨੂੰ ਬਚਾਉਣ ਹੀ ਵਿੱਚ ਹੀ ਗਈ ਆ, ਫਿਰ ਉਹਨਾਂ ਨੇ ਮੈਨੂੰ ਵੀ ਮਾਰਿਆ ਕੁੱਟਿਆ ਆ ਤੇ ਮੇਰਾ ਆਹ ਦੰਦ ਟੁੱਟ ਗਿਆ ਜੀ। ਆਹ ਇੱਧਰ ਦੇਖੋ, ਮੈਂ ਮੇਰੇ ਮੂੰਹ ਤੇ ਮਾਰਿਆ, ਮੈਨੂੰ ਨਹੀਂ ਪਤਾ ਕਿੱਦਾਂ ਕੜਾ ਵੱਜਾ, ਕੁਛ ਕੀ ਵੱਜਾ ਹੈਗਾ। ਕਾਫੀ ਜਣੇ, ਉਹ ਜ਼ਿਆਦਾ ਜਣੇ ਸੀਗੇ ਤੇ ਉਹ ਹਜੇ ਮਤਲਬ ਹੋਰ ਕਾਫੀ ਗੱਲਾਂ ਕਰਦੇ ਪਏ ਸੀਗੇ ਕਿ ਹਾਂ ਅਸੀਂ ਇਹਨਾਂ ਨੂੰ ਹੋਰ ਕੁੱਟਣਾ ਹੈਗਾ ਆ। ਤਾਂ ਫਿਰ ਕੁਛ ਲੋਕਾਂ ਨੇ ਸਾਨੂੰ ਉੱਥੇ ਕਿਹਾ ਵੀ ਤੁਸੀਂ ਆਪਣੀ ਜਾਨ ਬਚਾਓ ਵੀ ਜਿੱਥੋਂ ਤੁਸੀਂ ਆਏ ਬੈਕ। ਫਿਰ ਅਸੀਂ ਇੱਧਰ ਟਿੱਬੇ ਹਸਪੀਟਲ ਆ ਕੇ ਐਡਮਿਟ ਹੋ ਗਏ ਤੇ ਇੱਥੇ ਡਾਕਟਰ ਨੇ ਉਸ ਟਾਈਮ ਤੇ ਸਾਨੂੰ ਸਾਰਾ ਕੁਝ ਪੁੱਛਿਆ ਵਾ, ਤੁਹਾਡੇ ਨਾਲ ਕੀ ਕੁਝ ਹੋਇਆ ਵਾ, ਸਾਰਾ ਉਹਨਾਂ ਨੂੰ ਦੱਸਿਆ। ਤੇ ਉਸ ਤੋਂ ਬਾਅਦ ਮੈਡਮ ਨੇ ਕਿਹਾ ਵੀ ਤੁਹਾਡੇ ਐਕਸਰੇ ਵਗੈਰਾ ਹੋਣਗੇ। ਤੋ ਉਸ ਦਿਨ ਫਿਰ ਇੱਥੇ ਐਕਸਰੇ ਹੋਏ ਨਹੀਂ ਸੀਗੇ ਸਾਡੇ। ਉਹ ਕਹਿੰਦੇ ਕਿ ਤੁਹਾਨੂੰ ਕਪੂਰਥਲੇ ਜਾਣਾ ਪੈਣਾ ਵਾ ਐਕਸਰੇ ਵਗੈਰਾ ਕਰਵਾਉਣ। ਤੇ ਅਸੀਂ ਇਹਨਾਂ ਨੂੰ ਪੁੱਛਿਆ ਵੀ ਚਲੋ ਤੁਸੀਂ ਪਤਾ ਕਰ ਦਿਓ ਕਿ ਉੱਥੇ ਡਾਕਟਰ ਵਗੈਰਾ ਹੈਗੇ ਆ ਜਾਂ ਨਹੀਂ। ਕਹਿੰਦੇ ਨਹੀਂ ਨਹੀਂ, ਅਸੀਂ ਨਹੀਂ ਤੁਹਾਨੂੰ, ਤੁਹਾਨੂੰ ਖੁਦ ਜਾਣਾ ਪੈਣਾ ਵਾ। ਅਸੀਂ ਉੱਦਣ ਹੀ ਉੱਥੇ ਗਏ ਆ ਕਪੂਰਥਲੇ, ਉੱਥੇ ਵੀ ਫਿਰ ਅਸੀਂ ਗੱਲਬਾਤ ਕੀਤੀ, ਪਰ ਉੱਥੇ ਕੁਛ ਮਸ਼ੀਨਾਂ ਦੀ ਖਰਾਬੀ ਕਰਕੇ ਸਾਡੇ ਐਕਸਰੇ ਨਹੀਂ ਹੋ ਪਾਏ।
ਫਿਰ ਅਸੀਂ ਇੱਥੇ ਵਾਪਸ ਆਏ ਆ, ਪਰ ਇੱਥੇ ਸਾਨੂੰ ਜਿੱਦਾਂ ਬਸ ਉਸ ਦਿਨ ਹੀ ਸਰ ਮੈਡੀਸਿਨ ਦਿੱਤੀ ਸਾਨੂੰ, ਉਹ ਵੀ ਪੈਰਾਸੀਟਾਮੋਲ ਤੇ ਇੱਕ ਐਂਟੀਬਾਇਓਟਿਕ। ਮੇਰੇ ਹਜੇ ਵੀ ਦੰਦਾਂ ਦੇ ਵਿੱਚ ਮਤਲਬ ਦਰਦ ਵਗੈਰਾ ਹੈਗਾ, ਇੱਥੇ ਜ਼ਖਮ ਹੈਗੇ ਆ। ਬਾਅਦ 'ਚ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਹੈਗਾ।
ਪ੍ਰੋਪਰ ਤੌਰ ਤੇ ਇਲਾਜ ਜਿਹੜਾ ਹੈ ਇਸ ਹਸਪੀਟਲ ਵਿੱਚ ਨਹੀਂ ਹੋ ਰਿਹਾ ਤੁਹਾਡਾ?
ਨਹੀਂ ਹੋ ਰਿਹਾ ਜੀ।
ਤਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਨਸਾਫ ਹੀ ਮੰਗਦੇ ਹਾਂ, ਅਸੀਂ ਹੋਰ ਕੀ ਕਹਿਣਾ ਹੈਗਾ ਵਾ। ਤੇ ਅਸੀਂ ਫਿਰ ਜੋ ਵੀ ਸਾਡੇ ਨਾਲ ਕੁੱਟਮਾਰ ਹੋਈ ਆ, ਉਹਦੇ MLR regarding ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਅਸੀਂ ਕੱਟਣੀ ਆ, ਇਹਨਾਂ ਨੇ ਸਾਨੂੰ ਉਹ ਵੀ ਨਹੀਂ ਕੱਟ ਕੇ ਦਿੱਤੀ ਹੈਗੀ। ਉਸ ਤੋਂ ਬਾਅਦ ਡਾਕਟਰ ਜਿੱਦਾਂ ਵੀ ਛੁੱਟੀ ਤੇ ਚਲ ਗਏ, ਅੱਜ ਆਏ ਆ ਤਾਂ ਅੱਜ ਵੀ ਨਹੀਂ ਕੋਈ ਸੁਣਵਾਈ ਹੋ ਰਹੀ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪੰਕਜ ਹੈ ਜੀ, ਪੰਕਜ ਕਸ਼ਯਪ।
ਸੋ ਕੀ ਗੱਲਬਾਤ ਹੋਈ ਸਾਰੀ ਘਟਨਾਕ੍ਰਮ, ਕੀ ਗੱਲ ਹੋਈ ਤੁਹਾਡੇ ਨਾਲ?
ਸਾਡਾ ਨਾ 22 ਤਰੀਕ ਨੂੰ ਅਸੀਂ ਆਪਣੇ ਕੰਮ ਤੇ ਜਾ ਰਹੇ ਸੀਗੇ ਲੋਹੀਆਂ, ਤੇ ਸਾਡਾ ਸੁਲਤਾਨਪੁਰ ਲੋਧੀ ਕਾਲ ਅਕੈਡਮੀ ਸਕੂਲ ਲਾਗੇ ਐਕਸੀਡੈਂਟ ਹੋ ਜਾਂਦਾ ਜੀ। ਰੋਂਗ ਸਾਈਡ ਤੋਂ ਬੰਦਾ ਕੋਈ ਆਇਆ ਜੀ, ਉੱਥੇ ਸਾਡਾ ਐਕਸੀਡੈਂਟ ਹੋ ਗਿਆ ਉਹਨਾਂ ਨਾਲ। ਤੇ ਮੈਂ ਉੱਥੇ ਆਪਣੀ ਵਾਈਫ ਨੂੰ ਲੈ ਕੇ ਉਹ ਸਾਈਡ ਤੇ ਕੀਤਾ, ਬੇਹੋਸ਼ ਹੋ ਗਏ ਜਿੱਦਾਂ। ਤੇ ਉੱਥੇ ਕੁਛ ਬੰਦਿਆਂ ਨੇ ਜਿੱਦਾਂ ਮਤਲਬ ਕਿ ਸਾਨੂੰ ਚੱਕ ਕੇ ਹੋਸਪਿਟਲ ਲੈ ਆਉਣ ਦੀ ਬਜਾਏ ਉੱਥੇ ਬੰਦੇ ਸੱਦ ਕੇ ਤੇ ਸਾਡੀ ਕੁੱਟਮਾਰ ਕੀਤੀ ਆ ਜੀ। ਕਹਿੰਦੇ ਵੀ ਤੁਸੀਂ ਸਾਡੇ ਮਤਲਬ ਕਿ ਬਜ਼ੁਰਗਾਂ ਦੀ ਪੱਗ ਵਗੈਰਾ ਲਾਹੀ ਹੈ ਜੀ। ਪਰ ਉੱਥੇ ਸਾਨੂੰ ਹੋਸਪਿਟਲ ਪਹੁੰਚਾਉਣ ਦੀ ਹੋਸਪਿਟਲ ਨਹੀਂ ਪਹੁੰਚਾਇਆ। ਸਾਨੂੰ ਉੱਥੇ 15-16 ਬੰਦੇ ਉਹਨਾਂ ਨੇ ਫੋਨ 'ਤੇ ਸੱਦ ਕੇ ਸਾਡੀ ਕੁੱਟਮਾਰ ਕੀਤੀ ਹੈ ਜੀ। ਕੁੱਟਮਾਰ ਦੇ ਵਿੱਚ ਮੇਰੀ ਵਾਈਫ ਦਾ ਦੰਦ ਵੀ ਤੋੜ ਦਿੱਤੇ ਜੀ ਉਹਦੇ। ਅਤੇ ਉਸ ਤੋਂ ਬਾਅਦ ਮੇਰੇ ਬੈਗ ਦੇ ਵਿੱਚ ਫੋਨ ਸੀਗੇ, ਲਾਇਸੈਂਸ ਸੀਗਾ, 5000 ਰੁਪਈਆ ਸੀਗਾ, ਉਹ ਵੀ ਕੱਢ ਕੇ ਲੈ ਗਏ ਜੀ। ਅਤੇ ਅਸੀਂ ਉਹਨਾਂ ਕੋਲੋਂ ਜਾਨ ਛੁਡਾ ਕੇ ਅਤੇ ਆਪਣੇ ਇੱਥੇ ਟਿੱਬੇ ਹੋਸਪਿਟਲ ਪਹੁੰਚੇ ਹਾਂ ਜੀ। ਇੱਥੇ ਹਾਂਜੀ ਥਾਣੇ ਦੇ ਵਿੱਚ ਅਸੀਂ ਹੋਸਪਿਟਲ ਤੋਂ ਬਾਅਦ ਆ ਕੇ ਰਿਪੋਰਟ ਲਿਖਾਈ ਹੈ ਜੀ। ਪਹਿਲਾਂ ਇੱਥੇ ਰਿਪੋਰਟ ਲਿਖਾਈ ਇਹਨਾਂ ਨੂੰ ਵੀ ਸਾਡੇ ਨਾਲ ਵੀ ਇੱਦਾਂ ਇੱਦਾਂ ਹੋਈ ਆ, ਸਾਡੀ ਕੁੱਟਮਾਰ ਕੀਤੀ ਗਈ ਹੈ ਐਕਸੀਡੈਂਟ ਤੋਂ ਬਾਅਦ। ਅਤੇ ਜਿਹੜੇ ਸਾਡੇ ਇੱਥੇ ਡਾਕਟਰ ਆ ਹਰਪ੍ਰੀਤ ਪਾਲ ਕੌਰ, ਉਹਨਾਂ ਨੇ ਸਾਨੂੰ ਰਿਸੀਵ ਕੀਤਾ ਅਤੇ ਉਹ ਮਤਲਬ ਕਿ ਉਹਨਾਂ ਨੇ ਸਾਡੇ ਐਕਸਰੇ ਵਗੈਰਾ ਲਿਖੇ, ਸਾਡੇ ਫੋਟੋਆਂ ਵਗੈਰਾ ਖਿੱਚੀਆਂ, ਜੋ ਵੀ ਸਾਡੇ ਕਾਰਵਾਈ ਸੀਗੀ ਉਹ ਮਤਲਬ ਕਿ ਉਹਨਾਂ ਨੇ ਕੀਤੀ। ਸਾਨੂੰ ਐਕਸਰੇ ਲਈ ਉਹਨਾਂ ਨੇ ਸਾਨੂੰ ਕਪੂਰਥਲੇ ਭੇਜ ਦਿੱਤਾ ਜੀ। ਉਸ ਤੋਂ ਬਾਅਦ ਜਦੋਂ ਉਹ ਆਏ ਆ ਇੱਥੇ, ਅਸੀਂ ਆਏ ਆ ਇੱਥੇ ਐਕਸਰੇ ਤੋਂ ਬਾਅਦ, ਉੱਥੇ ਵੀ ਸਾਡੇ ਐਕਸਰੇ ਨਹੀਂ ਹੋਏ, ਮਸ਼ੀਨਾਂ ਖਰਾਬ ਸੀਗੀਆਂ ਕਹਿੰਦੇ ਕੁਛ ਵੀ। ਅਸੀਂ ਇੱਥੇ ਆਏ ਹਾਂ ਅਤੇ ਇੱਥੇ ਮੈਡਮ ਹੈ ਨਹੀਂ ਸੀਗੇ ਉਸ ਦਿਨ ਦੇ, 22 ਤਰੀਕ ਨੂੰ ਉਸ ਦਿਨ ਮੈਡਮ ਚਲ ਗਏ ਬਾਅਦ ਵਿੱਚ। ਅਤੇ ਸਾਡੀ ਉਸ ਦਿਨ ਤੋਂ ਬਾਅਦ ਸਾਡੀ ਕੋਈ ਇੱਥੇ ਸੁਣਵਾਈ ਨਹੀਂ ਜੀ। 22 ਤਰੀਕ ਦੇ ਅਸੀਂ ਇੱਥੇ ਆਏ ਹਾਂ, MLR ਸਾਡੀ ਹਜੇ ਤੱਕ ਨਹੀਂ ਕੱਟੀ ਗਈ ਜੀ।
ਔਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਜੀ, ਜੋ ਸਾਡੀ ਮਤਲਬ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਇਹੀ ਪ੍ਰਸ਼ਾਸਨ ਕੋਲ ਮੰਗ ਕਰਦੇ।
ਮੈਂ doctor Sarbarinder Singh Sethi, SMO CHC Tibba.
Sir, ਇੱਕ ਪੰਕਜ ਨਾਮ ਦਾ ਵਿਅਕਤੀ ਹੈ, 22 ਤਰੀਕ ਨੂੰ ਸ਼ਾਇਦ ਐਡਮਿਟ ਹੋਏ ਸੀਗੇ ਔਰ ਬਾਹਰ ਲੋਕਾਂ ਦਾ ਇੱਕ ਕਹਿ ਲਓ ਕਿ ਇੱਕ ਰੋਸ ਹੈ ਕਿ 22 ਤਰੀਕ ਨੂੰ ਐਡਮਿਟ ਹੋਏ, ਕਹਿੰਦੇ ਨੇ ਕਿ LMR ਨਹੀਂ ਸਾਡੀ ਕੱਟ ਹੋਈ ਅੱਜ ਤੱਕ।
ਦੇਖੋ, ਇਸ ਤਰ੍ਹਾਂ ਮੈਂ ਕਿ ਜੋ ਫਾਈਲ ਦੇ ਵਿੱਚ ਮੈਂ ਰਿਕਾਰਡ ਦੇਖਿਆ ਔਰ ਜੋ ਫਾਈਲ ਦੇ ਵਿੱਚ ਰਿਕਾਰਡ ਹੈ, ਉਹ ਰੋਡ ਸਾਈਡ ਐਕਸੀਡੈਂਟ ਨਾਲ ਆਏ ਨੇ।
ਜੀ।
ਉਹਨਾਂ ਦੇ ਡਾਕਟਰ ਸਾਹਿਬ ਨੂੰ ਕਹਿਤਾ ਕਿ ਉਹਨਾਂ ਦੀਆਂ ਇੰਜਰੀਜ਼ ਵਗੈਰਾ ਇਹਨਾਂ ਨੇ ਵੈਸੇ ਵੀ ਉਹਦੇ 'ਚ ਨੋਟ ਕੀਤੀਆਂ ਹੋਈਆਂ।
ਜੀ।
ਜੇ ਉਹ ਪਰਚਾ ਕਟਾਉਣਾ ਚਾਹੁੰਦੇ ਨੇ ਤਾਂ ਫਿਰ ਉਹ ਫਾਈਲ ਦੇ ਵਿੱਚੋਂ ਇੰਜਰੀਜ਼ ਜਿਹੜੀਆਂ ਨੇ, ਉਹ ਪਰਚੇ ਦੇ ਵਿੱਚ ਲਿਖ ਦਿੱਤੀਆਂ ਜਾਣਗੀਆਂ।
ਜੀ। ਜੀ।